ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਦੇਖੋ ਅਸੀਂ ਵਿਖਾਉਂਦੇ ਹਾਂ ਇਹ ਨਾ ਵੀ ਖੱਬੇ ਪਾਸੇ ਦਾ ਜੀ ਤੇ ਚਾਕ ਹੁੰਦੇ ਆ, ਉਹ ਪਾਸਾ ਜਾਕਟ ਦਾ ਦੇਖੋ। ਤੇ ਇਹਤੇ ਆਪਾਂ ਬੇਲ ਪਾਈ ਹੈ ਜਿਹੜੀ ਮੈਂ ਪੀਲੀ ਕੋਟੀ ਤੇ ਮੈਂ 8 ਕੁੰਡੇ ਛੱਡੇ ਸੀ ਇੱਧਰੋਂ, ਤੇ ਇਹਦੇ ਮੈਂ 13 ਛੱਡੇ ਆ। ਵੀ ਜਦੋਂ ਆਹ ਕਾਟ ਪੈਂਦੀ ਹੈ ਨਾ, ਫਿਰ ਇਹ ਥੋੜ੍ਹੀ ਜਿਹੀ ਬੇਲ ਕੱਟੀ ਜਾਂਦੀ ਹੈ, ਫਿਰ ਮੈਂ ਕਿਹਾ ਕੱਟੀ ਨਾ ਜਾਊਗੀ ਇੱਧਰੋਂ। ਤੇ ਇਹਦੇ ਇੱਥੇ ਨਹੀਂ ਜੇਬ ਲਾਈ ਦੇਖੋ ਅਸੀਂ, ਇਹਦੀ ਬੁਣਤੀ ਤਾਂ ਦੱਸ ਮੈਂ ਚੁੱਕੀ ਹਾਂ ਕਈ ਵਾਰੀ, ਇੱਥੇ ਨਹੀਂ ਜੇਬ ਲਾਈ ਕਿਉਂਕਿ ਇਹ ਡਿਜ਼ਾਈਨ ਖਰਾਬ ਹੁੰਦਾ ਸੀ, ਫਿਰ ਸੈੱਟ ਨਹੀਂ ਹੁੰਦਾ। ਇਹਦੇ ਅਸੀਂ ਪਾਸੇ ਜੇਬ ਲਾਈ ਹੈ, ਦੇਖੋ ਇਹ ਪਾਸੇ ਜੇਬ ਲਾਈ ਹੈ। ਜੇ ਕਿਸੇ ਨੇ ਇਸ ਜੇਬ ਬਾਰੇ ਵੀ ਪੁੱਛਣਾ ਹੋਵੇ ਤਾਂ ਆਪਾਂ ਨੂੰ ਕਮੈਂਟ ਕਰ ਸਕਦੇ ਆ। ਦੇਖੋ ਇਹਦੇ ਮੈਂ 32 ਕੁੰਡੇ ਚੱਕੇ ਇੱਧਰੋਂ, 30-32 ਕੁੰਡੇ ਚੱਕ ਕੇ ਫਿਰ ਇੱਥੋਂ ਤੱਕ ਲਾਈ ਹੈ ਜੀ, ਨਾਲ ਬੁਣ ਲਿਆ ਇੱਥੋਂ। ਇਹ ਸਿਲਾਈ ਨਹੀਂ ਕੀਤੀ, ਬੁਣਾਈ ਕੀਤੀ ਹੈ ਦੇਖੋ ਇਹਦੀ ਜੇਬ ਦੀ। ਤੇ ਆਪਾਂ ਸਿਲਾਈ ਕਰ ਦਿਆਂਗੇ ਇੱਧਰੋਂ, ਤੇ ਇੱਥੋਂ ਸਿਲਾਈ ਹੋ ਜਾਊਗੀ। ਤੇ ਇਹਦੇ ਹੁਣ ਅਸੀਂ ਤੁਹਾਨੂੰ ਵੀ ਇਹ 25 ਕੁੰਡਿਆਂ 'ਚ ਡਿਜ਼ਾਈਨ ਪੈਂਦਾ। ਮੈਂ ਸੱਜੇ ਪਾਸੇ ਵਾਲੀ ਜਿਹੜੀ ਹੋਊਗੀ ਉਹਦਾ ਡਿਜ਼ਾਈਨ ਅੱਗੇ ਦੱਸੂਗੀ ਤੁਹਾਨੂੰ। ਇਹਦਾ ਪੈਂਦਾ 25 ਕੁੰਡਿਆਂ 'ਚ ਡਿਜ਼ਾਈਨ, 13 ਇੱਧਰ ਰੱਖਣੇ ਆ ਤੇ 5 ਇਹ ਤੋਂ ਬਾਅਦ 5 ਹੋਣਗੇ, 13, 14, 15, 16, 17, 18, 19, 20 ਤੇ 5 ਆ 25 ਹੋ ਗਏ। ਤੇ ਇੱਥੇ ਆਪਣੇ ਜਿਹੜੇ 5 ਆ 4 ਘੱਟ ਜਾਣਗੇ, ਇੱਕ ਰਹਿ ਜੂਗਾ। ਤੇ ਜਦੋਂ ਆਪਾਂ ਆਹ 4 ਗਲੀਆਂ ਬਣਾਵਾਂਗੇ ਤੇ ਉਦੋਂ ਇੱਧਰ 8 ਘਟਣਗੇ, 4 ਇਹਦੇ ਘਟਣਗੇ 12, ਤੇ ਇੱਕ ਇਹ ਰਹਿ ਜੂਗਾ 13ਵਾਂ ਕੁੰਡਾ। 13 ਛੱਡੇ ਇੱਧਰ, 12 ਘੱਟ ਜਾਣਗੇ, ਇੱਕ ਇਹ ਰਹਿ ਜੂ 13ਵਾਂ, 25 ਕੁੰਡੇ ਹੋ ਜਾਣਗੇ। ਇੱਥੋਂ ਲੈ ਕੇ ਇੱਥੋਂ ਤੱਕ 25 ਕੁੰਡੇ ਹੋ ਜਾਣਗੇ, 25 ਕੁੰਡੇ ਹੋ ਜਾਣਗੇ ਇੱਥੋਂ ਤੱਕ। ਪੂਰਾ 25 'ਚ ਡਿਜ਼ਾਈਨ ਪੈਣਾ ਇਹ। ਦੇਖੋ ਪਹਿਲਾਂ ਜਦੋਂ ਇੱਥੇ ਤੁਸੀਂ ਕਾਹ 'ਚ ਪਾਉਂਦੇ ਹੋ, ਕਿੰਨੇ ਤੁਹਾਡੇ ਕੁੰਡੇ ਆ, ਇੱਧਰ ਰੱਖ ਸਕਦੇ ਹੋ। ਇੱਧਰ ਮੈਂ ਹੁਣ 13 ਰੱਖੇ ਆ, 13 ਇਹ ਤੋਂ ਬਾਅਦ ਰੱਖੇ ਆ ਵੱਧ, ਤੇ ਇਹ ਤੋਂ ਪਾਸੇ ਆ, ਬਾਕੀ ਇੱਧਰ ਹੈ। ਇਹ ਹੈਗੇ ਮੇਰੇ 70 ਦੇ 3 ਕੁੰਡੇ ਆ ਉੱਪਰੋਂ ਸਾਰੇ। ਇਹ ਬਾਰਡਰ ਮੈਂ 70 ਦੇ 3 ਕੁੰਡਿਆਂ ਦਾ ਲਾਇਆ, 10 ਨੰਬਰ ਸਲਾਈਆਂ 'ਤੇ ਬੁਣਦੀ ਹਾਂ, ਵਰਧਮਾਨ ਦੇ ਉੱਨ। ਦੇਖੋ 10 ਨੰਬਰ ਸਿਲਾਈ ਹੈ, ਦੇਖ ਸਕਦੇ ਹੋ।
ਇਹ ਮੈਂ ਪਹਿਲਾਂ ਦੱਸਣਾ ਭੁੱਲ ਜਾਂਦੀ ਹਾਂ, ਹੁਣ ਮੈਨੂੰ ਕਮੈਂਟ ਆਉਂਦੇ ਰਹਿੰਦੇ ਵੀ ਕਿਹੜਾ ਧਾਗਾ ਲਾਉਂਦੇ ਹੋ, ਕਿਹੜੇ ਤੁਸੀਂ ਆਨਾ ਲਾਉਂਦੇ। ਦੇਖੋ, ਪਹਿਲਾਂ ਜਿੰਨੇ ਕੁੰਡੇ ਤੁਹਾਡੇ ਹੈਗੇ ਇੱਧਰ ਛੱਡ ਲਓ, ਇੱਧਰ ਛੱਡ ਲਓ, 25 ਕੁੰਡਿਆਂ ਦਾ ਰੱਖ ਲਓ, 13 ਕੁੰਡੇ ਇੱਧਰ ਬੁਣ ਲਓ। ਜੇ ਤੁਸੀਂ ਇਸ ਪਾਸੇ ਪਾਉਣੇ, ਸੱਜੇ ਖੱਬੇ ਦੇ ਅੱਡੋ ਅੱਡ ਡਿਜ਼ਾਈਨ ਹੋਊਗਾ। ਇਹ ਖੱਬੇ ਪਾਸੇ ਦਾ ਇਸ ਨਾਲ ਅਤੇ ਸੱਜੇ ਪਾਸੇ ਦਾ ਇਸ ਪਾਸੇ ਆਉਣਗੇ, ਆਹ ਜਿਹੜੇ ਇਸ ਪਾਸੇ ਆਉਣਗੇ ਸੱਜੇ ਪਾਸੇ। ਤੁਸੀਂ 13 ਕੁੰਡੇ ਇੱਧਰ ਰੱਖ ਕੇ ਫਿਰ 2 ਕੁੰਡੇ ਉਲਟੇ ਪਾਉਣੇ ਆ। ਫਿਰ ਧਾਗਾ ਦੂਜੇ ਪਾਸੇ ਕਰਕੇ ਕੁੰਡਾ ਲਾ ਕੇ ਬੈਕ ਸਾਈਡ ਤੋਂ ਦੋ ਦਾ ਇੱਕ ਬਣਾਉਣਾ। ਜਿਹੜਾ ਇਹ ਆਈ ਸਿਲਾਈ ਸਿੱਧੇ ਪਾਸਿਓਂ ਦੋ ਦਾ ਇੱਕ ਬਣਿਆ ਕਰੂਗਾ। ਫਿਰ ਤੁਸੀਂ ਇਹ ਧਾਗਾ ਅੱਧੇ ਕੰਨੀ ਕਰਕੇ ਸਿੱਧਾ ਕੁੰਡਾ ਬੁਣਨਾ, ਇੱਥੇ ਜਾਲੀ ਬਣੂਗੀ, ਫਿਰ ਦੋ ਉਲਟੇ ਬੁਣਨੇ ਆ। ਫਿਰ ਤੁਸੀਂ ਧਾਗਾ ਅੱਧੇ ਕੰਨੀ ਰੱਖਣਾ, ਦੋ ਤੋਂ ਇੱਕ ਬਣਾਉਣਾ ਅਤੇ ਜਾਲੀ ਬਣਾਉਣੀ ਆ। ਜਦੋਂ ਤੁਸੀਂ ਉਲਟੇ ਪਾਸਿਓਂ ਆਉਂਗੇ, ਇਹ ਉਲਟੇ ਉਲਟੇ ਬਣਨਗੇ, ਤਿੰਨ ਆਹ ਦੋ ਕੁੰਡੇ ਸਿੱਧੇ ਬਣਨਗੇ ਉਲਟੇ ਪਾਸਿਓਂ। ਫਿਰ ਜਿਹੜਾ ਇਹ ਜਾਲੀ ਵਾਲਾ ਕੁੰਡਾ ਹੋਊਗਾ, ਜਾਲੀ ਵਾਲਾ ਅਤੇ ਆਹ ਕੁੰਡੇ ਦੇ ਉਲਟੇ ਪਾਸਿਓਂ ਦੋ ਤੋਂ ਇੱਕ ਬਣਾਉਣਾ, ਵਲ ਪਾ ਕੇ ਫਿਰ ਇਹਨੂੰ ਉਲਟਾ ਬੁਣ ਲੈਣਾ, ਫਿਰ ਦੋ ਸਿੱਧੇ ਬੁਣਨੇ ਆ, ਫਿਰ ਇਹ ਉਸੇ ਤਰ੍ਹਾਂ ਹੀ ਜਾਊਗਾ। ਫਿਰ ਜਦੋਂ ਇਹ ਤੁਸੀਂ ਚਾਰੇ ਸਲਾਈਆਂ ਪਾ ਲਈਆਂ, ਚਾਰ ਜਾਲੀਆਂ ਬਣਾ ਲਈਆਂ ਇੱਥੋਂ, ਫਿਰ ਜਦੋਂ ਤੁਸੀਂ ਚਾਰ ਜਾਲੀਆਂ ਬਣ ਗਈਆਂ, ਫਿਰ ਤੁਸੀਂ ਆਹ ਸਿੱਧੇ ਜਿਹੜੇ ਕੁੰਡੇ ਦੇਖੋ, ਸਿੱਧੇ ਕੁੰਡਿਆਂ ਤੋਂ ਸਿੱਧੇ ਪਾਸਿਓਂ ਸਿਲਾਈ ਪਾ ਕੇ ਦੋ ਤੋਂ ਇੱਕ ਬਣਾਉਣਾ। ਫਿਰ ਤੁਸੀਂ ਦੋ ਉਲਟੇ ਬੁਣਨੇ ਆ, ਫਿਰ ਇਹ ਬੈਕ ਸਾਈਡ ਤੋਂ ਪਾ ਕੇ ਦੋ ਦਾ ਇੱਕ ਬਣਾਉਣਾ, ਇੱਥੇ ਜਾਲੀ ਬਣੂਗੀ, ਫਿਰ ਸਿੱਧਾ ਬੁਣਨਾ, ਫਿਰ ਦੋ ਉਲਟੇ ਬੁਣ ਕੇ ਫਿਰ ਇੱਥੇ ਜਾਲੀ ਸ਼ੁਰੂ ਕਰਨੀ ਹੈ। ਇੱਥੇ ਕੋਈ ਦੋ ਤੋਂ ਇੱਕ ਨਹੀਂ ਬਣਾਉਣਾ ਗਾ, ਇੱਥੇ ਜਾਲੀ ਬਣਾਉਣੀ ਹੈ, ਦੋ ਤੋਂ ਇੱਕ ਇੱਧਰ ਬਣਾਉਣਾ। ਦੇਖੋ ਇਹ ਇੱਧਰ ਅਸੀਂ ਆਹ ਸ਼ੁਰੂ ਕਰਾਂਗੇ ਇੱਧਰ ਜਾਲੀ, ਹੁਣ ਜਿਹੜੀ ਆਹ ਵਾਲੀ ਹੈ ਤੁਹਾਨੂੰ ਦੱਸਦੇ ਹਾਂ, ਆਹ ਵਾਲੀ ਇੱਧਰ ਸ਼ੁਰੂ ਕਰਾਂਗੇ। ਇੱਧਰ ਹੁਣ 13 ਕੁੰਡੇ ਹੈ ਤੇ ਇਹ ਡਿਜ਼ਾਈਨ ਬਣਿਆ ਜਿਹੜਾ। ਲਓ ਜੀ, ਆਪਾਂ ਨੇ ਇੱਧਰ ਆਪਾਂ ਜਿਵੇਂ ਸ਼ੁਰੂ ਕਰਾਂਗੇ, ਆਹ ਵਾਧੂ ਕੁੰਡੇ ਬੁਣ ਕੇ 13 ਆਪਾਂ ਬੁਣ ਲੈਣੇ ਆ। ਅਤੇ ਆਹ ਤੁਹਾਨੂੰ ਇੱਧਰ ਦੱਸ ਦਿੰਦੀ ਹਾਂ ਵੀ ਮੇਰੇ ਇਹ 13 ਕੁੰਡੇ ਮੈਂ ਫੱਟੀ ਨਾਲ ਛੱਡੇ ਵੇ ਆ। ਵੇਖੋ, 13 ਕੁੰਡੇ ਛੱਡੇ ਵੇ ਇੱਥੇ ਫੱਟੀ ਨਾਲ, ਬਾਕੀ ਇਹ 5 ਕੁੰਡੇ ਆ। ਅਤੇ ਇੱਥੇ ਵੀ ਤੁਹਾਨੂੰ ਗਿਣ ਕੇ ਦਿਖਾ ਦਿੰਦੀ ਹਾਂ। ਦੇਖੋ, ਆਹ ਫੱਟੀ ਹੈ ਆਪਣੀ 9 ਕੁੰਡਿਆਂ ਦੀ, 1 2 3 4 5 6 7 8 9 10 11 12 13, ਅਤੇ ਆਹ ਆਪਣੇ 5 ਕੁੰਡੇ ਆ। ਦੇਖੋ, ਚਾਰ ਜਾਲੀਆਂ ਦੇ ਘਟਣਗੇ, ਇੱਕ ਆਪਣਾ ਰਹਿ ਜੂ। ਠੀਕ ਹੈ, ਹੁਣ ਤੁਹਾਨੂੰ ਆਹ ਦੱਸਦੇ ਹਾਂ, ਅੱਗੇ ਜਿਹੜੇ ਅਸੀਂ ਸੱਜੇ ਪਾਸੇ ਦਾ ਪਾਸਾ ਬਣਾਵਾਂਗੇ ਨਾ, ਉਹ 'ਚ ਸਾਰਾ ਡਿਜ਼ਾਈਨ ਦੱਸਾਂਗੇ ਅਸੀਂ। ਆਹ ਇਹ ਤਾਂ ਮੈਂ ਪਹਿਲਾਂ ਦੱਸਿਆ ਹੋਇਆ ਡਿਜ਼ਾਈਨ, ਉਹ 'ਚ ਮੈਂ ਸਾਰਾ ਡਿਜ਼ਾਈਨ ਤੁਹਾਨੂੰ ਦੱਸ ਕੇ ਦੱਸੂੰਗੀ।
ਦੇਖੋ, ਦੋ ਕੁੰਡੇ ਉਲਟੇ ਬੁਣ ਲੈਣੇ ਆਪਾਂ, 13 ਬੁਣ ਕੇ ਦੋ ਉਲਟੇ, ਫਿਰ ਧਾਗਾ ਦੂਜੇ ਪਾਸੇ ਕਰਨਾ, ਫਿਰ ਆਪਾਂ ਇਹਨੂੰ ਕੁੰਡੇ ਨੂੰ ਇਸ ਤਰ੍ਹਾਂ ਬੈਕ ਸਾਈਡ ਤੋਂ ਦੇਖੋ ਦੋ ਤੋਂ ਇੱਕ ਬਣਾ ਦੇਣਾ। ਦੇਖੋ, 13 ਇੱਧਰ ਬੁਣੇ, ਦੋ ਉਲਟੇ, ਬੈਕ ਸਾਈਡ ਤੋਂ ਦੋ ਤੋਂ ਇੱਕ, ਧਾਗਾ ਆਪਦੇ ਕੰਨੀ ਜਾਲੀ। ਹੁਣ ਆਪਾਂ ਦੋ ਉਲਟੇ, ਹੁਣ ਆਪਾਂ ਧਾਗਾ ਆਪਦੇ ਕੰਨੀ ਰੱਖਣਾ ਅਤੇ ਇੱਥੇ ਆਪਾਂ ਕੁੰਡਾ ਲੱਦ ਕੇ ਬੈਕ ਸਾਈਡ ਤੋਂ ਦੋ ਤੋਂ ਇੱਕ। ਦੇਖੋ, ਹੁਣ ਇਹ ਕੁੰਡੇ ਆਪਾਂ ਸਾਰੇ ਸਿੱਧੇ ਬੁਣ ਲੈਣੇ ਆ। ਦੇਖੋ, ਇੱਕ ਆਪਾਂ ਘਟਾਤਾ, ਤਿੰਨ ਜਾਲੀਆਂ ਹੋਰ ਬਣਾਉਣੀਆਂ, ਤਿੰਨ ਇਹ। ਹੁਣ ਤੁਹਾਨੂੰ ਬੁਣ ਕੇ ਵੀ ਗਿਣ ਕੇ ਦੱਸ ਦਿੰਦੇ ਹਾਂ। 1, 2, 3, 4, 5, 6, 7, 8, 9 ਅਤੇ 10, 11, 12 ਅਤੇ ਆਹ 13। ਦੇਖੋ, 13 ਕੁੰਡੇ ਆ। ਹੁਣ ਆਪਾਂ ਉਲਟੀ ਬੁਣਨੀ ਹੈ। ਦੇਖੋ, 3, 4, 5, 6, 7, 8 ਅਤੇ 9। ਦੇਖੋ, ਹੁਣ ਇਹ ਧਾਗਾ ਆਪਾਂ ਲਾਹੁਣਾ, ਧਾਗਾ ਆਪਦੇ ਕੰਨੀ ਕਰਨਾ। ਦੇਖੋ, ਥੋੜ੍ਹਾ ਜਿਹਾ ਨੂੰ ਕੱਸ ਲਓ। ਹੁਣ ਇਹ ਉੱਥੋਂ ਤੱਕ ਆਪਾਂ ਜਿੱਥੋਂ ਤੱਕ ਜਾਲੀ ਬਣਾਈ ਹੈ ਉੱਥੋਂ ਤੱਕ ਆਪਾਂ ਸਾਰੇ ਉਲਟੇ ਬੁਣਨੇ ਆ। ਦੇਖੋ, ਇੱਥੋਂ ਤੱਕ ਆਪਾਂ ਉਲਟੇ ਬੁਣਨੇ ਆ, ਆਹ ਸਿੱਧੇ ਕੁੰਡਿਆਂ ਤੱਕ। ਜਿਵੇਂ ਤਾਂ ਸਿੱਧੀ ਸਿਲਾਈ ਪਈ ਹੈ ਉਵੇਂ ਸਿੱਧੀ ਦੀਆਂ ਸਿਲਾਈਆਂ ਪੈਣਗੀਆਂ ਜੇ ਸਿੱਧੇ ਪਾਸਿਓਂ। ਜਿਵੇਂ ਹੁਣ ਉਲਟੇ ਪਾਸਿਓਂ ਦੱਸਦੇ ਹਾਂ ਵੀ ਜਿਹੜੀ ਵਿਚਾਲੜੀ ਚੈਨ ਬਣਦੀ ਹੈ, ਇਹ ਇਸੇ ਤਰ੍ਹਾਂ ਹੀ ਸਾਰੀ 'ਚ।
ਜੇ ਤੁਹਾਨੂੰ ਨਾ ਸਮਝ ਆਵੇ, ਤੁਸੀਂ ਫੇਰ ਵੀ ਪੁੱਛ। ਦੇਖੋ, ਆਹ ਸਿੱਧੇ ਬਣਨਗੇ ਉਲਟੇ ਪਾਸੇ ਦੋ। ਆਹ ਦੇਖੋ, ਆਹ ਤੇ ਇੱਕ ਆ ਜਾਲੀ ਬੜਾ ਕੁੰਡਾ, ਦੋ ਤੋਂ ਇੱਕ ਬਣੂਗਾ। ਦੇਖੋ, ਹੁਣ ਆਪਣਾ ਇਸ ਤਰ੍ਹਾਂ ਵਲ ਪੈ ਗਏ, ਆਹ ਕੁੰਡਾ ਇੱਕ ਬਣੂਗਾ। ਹੁਣ ਆਹ ਦੋ ਸਿੱਧੇ ਬਣਨਗੇ, ਆਹ ਸਾਰੇ ਉਲਟੇ ਬਣਨਗੇ। ਦੇਖੋ, ਜਿਵੇਂ ਆਪਾਂ ਉਲਟੇ ਪਾਸਿਓਂ ਪਾਈ ਆਈ ਸਿਲਾਈ, ਆ ਚੈਨ ਜਾਊਗੀ। ਜਿਹੜੀ ਆਹ ਵਾਲੀ ਹੈ ਨਾ, ਇਹ ਸਿੱਧੇ ਪਾਸਿਓਂ ਜਿਵੇਂ ਮੈਂ ਪਾਈ ਉਵੇਂ ਸਿੱਧੇ ਪਾਸੇ ਪਿਆ ਕਰੂ ਆਈ ਸਿਲਾਈ, ਤੇ ਜਿਵੇਂ ਮੈਂ ਉਲਟੇ ਪਾਸਿਓਂ ਪਾਈ ਆਈ ਉਲਟੇ ਪਾਸੇ ਪਾਉ। ਆਹ ਤੁਸੀਂ ਇੱਧਰੋਂ ਆਈਂ ਬੁਣੀ ਜਾਣਾ ਤੇ ਇੱਧਰ ਆ ਚਾਰ ਜਾਲੀਆਂ ਬਣਾ ਲੈਣੀਆਂ। ਚਾਰ ਕੁੰਡੇ ਘਟਣਗੇ, ਤਿੰਨ, ਇੱਕ ਬਣ ਗਈ, ਤਿੰਨ ਹੋਰ ਆ। ਚਾਰ ਜਾਲੀਆਂ ਬਣਾ ਲਈਆਂ ਜਦੋਂ, ਫਿਰ ਤੁਸੀਂ ਚਾਰ ਜਾਲੀਆਂ ਬਣਾ ਕੇ ਉਲਟੇ ਪਾਸੇ ਆਉਂਗੇ, ਸਿੱਧੇ ਪਾਸੇ ਆਈ ਜਦੋਂ, ਫਿਰ ਇੱਥੇ ਦੋ ਤੋਂ ਇੱਕ ਬਣੂਗਾ ਆਹ ਕੁੰਡੇ ਤੋਂ। ਦੇਖੋ, ਜਦੋਂ ਆਹ ਸਿੱਧੇ ਕੁੰਡੇ ਬੁਣ ਲਏ ਨਾ, ਤੇ ਫਿਰ ਇੱਧਰ ਨੂੰ ਸਿਲਾਈ ਪਾ ਕੇ ਇਹਨੂੰ ਦੋ ਤੋਂ ਇੱਕ ਬਣਾਉਣਾ, ਫਿਰ ਦੋ ਉਲਟੇ ਬੁਣਨੇ, ਫਿਰ ਦੋ ਤੋਂ ਇੱਕ ਬਣਾਉਣਾ, ਫਿਰ ਜਾਲੀ ਬਣਾਉਣੀ ਹੈ, ਕੁੰਡਾ ਸਿੱਧਾ, ਫਿਰ ਦੋ ਉਲਟੇ, ਫਿਰ ਇੱਥੇ ਜਾਲੀ ਬਣਾਉਣੀ ਹੈ ਤੁਸੀਂ। ਜਦੋਂ ਆਹ ਚਾਰ ਜਾਲੀਆਂ ਪੈ ਗਈਆਂ, ਫਿਰ ਜਦੋਂ ਆਹ ਵਾਲੀ ਜਾਲੀ ਸ਼ੁਰੂ ਕਰਨੀ ਹੈ, ਦੇਖੋ, ਆਹ ਵਾਲੀ ਜਾਲੀ ਸ਼ੁਰੂ ਕਰਨੀ ਹੈ, ਇੱਥੇ ਘਟਾਉਣਾ। ਦੇਖੋ, ਅਸੀਂ ਸਿੱਧੇ ਤਾਂ ਦੋ ਤੋਂ ਇੱਕ ਬਣੂਗਾ, ਆਹ ਵਾਲੀ ਜਾਲੀ ਬਣੂਗੀ, ਫਿਰ ਚਾਰ ਜਾਲੀਆਂ ਬਣ ਕੇ ਫਿਰ ਇੱਥੋਂ ਉਵੇਂ ਜਾਲੀ ਸ਼ੁਰੂ ਹੋਊਗੀ, ਫਿਰ ਇਹ ਚਾਰ ਬਣ ਗਈਆਂ, ਫਿਰ ਇੱਧਰੋਂ ਸ਼ੁਰੂ ਹੋਊਗੀਆਂ। ਜਿੱਥੋਂ ਆਪਾਂ ਘਟਾਉਂਦੇ ਆਏ ਹਾਂ, ਇੱਥੇ ਹੀ ਜਾਲੀਆਂ ਸ਼ੁਰੂ ਹੋਣਗੀਆਂ। ਜਦੋਂ ਇਹ ਚਾਰ ਬਣ ਗਈਆਂ, ਫਿਰ ਜਦੋਂ ਆਹ ਸ਼ੁਰੂ ਕਰਾਂਗੇ, ਫਿਰ ਇੱਧਰ ਘਟਣ ਲੱਗ ਜੂਗਾ। ਦੇਖੋ ਅਸੀਂ, ਠੀਕ ਹੈ ਜੀ। ਨਾ ਵੀ ਸਮਝ ਆਇਆ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ। ਅਗਲੇ ਪਾਸੇ 'ਚ ਦੱਸਾਂਗੇ ਆਪਾਂ ਤੁਹਾਨੂੰ ਸੱਜੇ ਪਾਸੇ ਵਾਲੀ ਆ, ਖੱਬੇ ਪਾਸੇ ਵਾਲੀ, ਸੱਜੇ ਪਾਸੇ ਵਾਲੀ ਦੱਸਾਂਗੇ।